ਬੇਪਤੀਆਂ ਕਰ ਦੇਣ ਤੇ ਥਾਣੇ ਤੇ ਚੌਂਕੀਆਂ ਸਾਨੂੰ ਕੁੱਟਦੇ ਰਹੇ ਹੁਣ। ਅੱਜ ਪੰਥ ਹੈਗਾ? ਜੇ ਜਸਕਰਨ ਸਿੰਘ ਕਹਿੰਦਾ ਚੋਣ ਲੜਨ ਨੂੰ ਕਿਤੇ ਕਿ ਮੈਂ ਇੱਥੋਂ ਲੜਨੀ ਆ, ਮੈਂ ਇੱਥੋਂ ਲੜਨੀ ਆ, ਤੇ ਹੱਲਾ ਹੱਲਾ ਕਰਕੇ ਪੈ ਜਾਂਦੇ ਆ, ਪੰਥ ਦਾ ਵਿਰੋਧ ਨਾ ਕਰੋ, ਵਿਰੋਧ ਨਾ ਕਰੋ। ਤੇ ਜਦੋਂ ਜਸਕਰਨ ਸਿੰਘ ਚੋਣ ਫਿਰੋਜ਼ਪੁਰ ਤੋਂ ਲੜਦਾ ਹੈ ਤੇ ਉਹ ਪੰਥ ਦੇ ਵਫਾਦਾਰ ਕਹਿੰਦੇ ਆ ਕਿ ਆਹ ਜਿਹੜਾ ਸਾਨੂੰ ਕੁੱਟਦਾ ਮਾਰਦਾ ਰਿਹਾ, ਆਹ ਪੰਥ ਹੈ। ਫਿਰ ਕਹਿੰਦੇ ਜਿਹੜੇ ਦਰਬਾਰ ਸਾਹਿਬ ਢਾਉਣ ਵਾਲੇ ਆ, ਕਹਿੰਦੇ ਆਹ ਪੰਥ ਹੈ। ਹੁਣ ਮੈਂ ਯਾਰ ਕੀ ਢਿੱਡ ਪਾੜ ਕੇ ਦਿਖਾਵਾਂ, ਮੈਂ ਪੰਥ ਹੈਗਾ ਕਿ ਨਹੀਂ ਹੈਗਾ? ਮੈਂ ਪੰਜਾਬ ਦਾ ਵਾਸੀ ਹੈਗਾ ਕਿ ਨਹੀਂ ਹੈਗਾ? ਮੈਂ ਵਿਖਾਵਾਂ ਕਿਹਨੂੰ ਯਾਰ? ਅੱਜ ਕਿਹਨੂੰ ਵਿਖਾਵਾਂ ਦਿਲ ਪਾੜ ਕੇ ਕਿ ਮੈਂ ਪੰਥ ਹੈ? ਜੇ ਮੈਂ ਪੰਥ ਨਹੀਂ ਯਾਰ, ਮੈਂ ਅੜਤਾਲੀ ਸਾਲ ਤੋਂ ਲੜਿਆ ਤਾਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਲਈ ਅੰਦਰ ਗਿਆ। ਦੱਸੋ ਕਿਹੜਾ ਲੀਡਰ ਗਿਆ ਗੁਰੂ ਗ੍ਰੰਥ ਸਾਹਿਬ ਲਈ? ਲੱਕੜਾਂ ਚੋਰੀ ਦੇ ਪਰਚਾ ਮੇਰੇ ਤੇ ਪਵੇ, ਪਰਿਵਾਰ ਮੇਰਾ ਖੇਰੂ ਖੇਰੂ ਹੋ ਜਾਵੇ, ਕਿਸਾਨੀ ਸੰਘਰਸ਼ ਮੇਰਾ ਪਰਿਵਾਰ ਅੰਦਰ ਚਲਾ ਜਾਵੇ, ਪੋਤਰੀ ਅੰਦਰ ਚਲੀ ਜਾਵੇ, ਪਾਣੀਆਂ ਲਈ ਮੈਂ ਡਟ ਜਾਵਾਂ। ਅੰਮ੍ਰਿਤਪਾਲ ਦਾ ਜਦੋਂ ਕੋਈ ਨਾਂ ਹੀ ਨਹੀਂ ਸੀ ਲੈਂਦਾ ਤੇ ਨਾਮ ਮੈਂ ਲਵਾਂ, ਅਕਾਲ ਤਖਤ ਤੇ ਅਰਦਾਸਾਂ ਮੈਂ ਕਰਾਂ, ਮਜ਼ਾਰਿਆਂ 'ਚ ਮੈਂ ਬੋਲਾਂ ਕਿ ਸਾਡੀ ਕੌਮ ਦਾ ਲੀਡਰ ਹੈ। ਉਦੋਂ ਕੋਈ ਲੀਡਰ ਬੋਲਿਆ ਹੀ ਨਹੀਂ ਤੇ ਆਪੋ ਆਪਣੇ ਕੈਂਡੀਡੇਟ ਖੜੇ ਕਰਤੇ। ਜਦੋਂ ਕੌਮ ਦਾ ਦਬਾਅ ਪੈ ਗਿਆ, ਕਹਿੰਦੇ ਵਾਪਸ ਹੋ ਜਾਓ, ਵਾਪਸ ਹੋ ਜਾਓ, ਵਾਪਸ ਹੋ ਜਾਓ। ਤੇ ਫੇਰ ਭਾਈ ਹੁਣ ਮੈਂ ਕੀ ਕਰਾਂ? ਹੈਂ, ਬੰਦੀ ਸਿੰਘਾਂ ਲਈ ਲੜਾਂ, ਕਿਸਾਨੀ ਸੰਘਰਸ਼ਾਂ 'ਚ ਉੱਥੇ ਰਵਾਂ, ਪਾਣੀਆਂ ਲਈ ਲੜਾਂ, ਟਰਾਂਸਪੋਰਟਾਂ ਲਈ ਲੜਾਂ, ਬਾਰਡਰਾਂ ਲਈ ਲੜਾਂ, ਤੇ ਫਿਰ ਮੈਂ ਪੁੱਤ ਲਈ ਲੜਾਂ, ਨਸ਼ੇ ਲਈ ਲੜਾਂ। ਤੇ ਮੈਨੂੰ ਦੱਸੋ ਕਿਹੜਾ ਲੀਡਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਅੰਦਰ ਗਿਆ? ਦੱਸੋ ਕਿਹੜਾ ਗਿਆ? ਦੱਸੋ ਤਾਂ ਸਹੀ। ਹਾਂ, ਗੁਰਦੀਪ ਸਿੰਘ ਬਰਿੰਡਾ ਗਿਆ, ਭਾਈ ਮੋਹਕਮ ਸਿੰਘ ਗਿਆ, ਮਨਾਫੇ ਵੀ ਗਏ। ਕੌਣ ਗਿਆ? ਦੇਸ਼ ਧਰੋਹੀ ਦੇ ਪਰਚੇ ਸਾਡੇ ਤੇ। ਤੇ ਫਿਰ ਪੰਥ ਦੇ ਵਫਾਦਾਰ ਅੱਜ ਕੈਂਡੀਡੇਟ ਮੇਰੇ ਵਿਰੁੱਧ ਕਰਕੇ ਖੜਾ ਕਰਕੇ ਅੱਜ ਪੰਥ ਦੇ ਵਫਾਦਾਰ ਕਹਿੰਦੇ ਆ, ਮੇਰੇ ਵਿਰੁੱਧ ਕੈਂਡੀਡੇਟ ਖੜਾ ਕਰਕੇ ਕਹਿੰਦੇ ਅਸੀਂ ਪੰਥ ਦੇ ਵਫਾਦਾਰ ਆ। ਹੁਣ ਮੈਂ ਦੱਸੋ ਆਹ ਕਾਲਜਾ ਪਾੜ ਕੇ ਵਿਖਾਵਾਂ ਕਿ ਮੈਂ ਪੰਥ ਦੇ ਨਾਲ ਕੀ ਚੱਲਿਆ? ਤੁਸੀਂ ਮੈਨੂੰ ਦੱਸੋ ਮੇਰੇ ਜ਼ਿਲ੍ਹੇ ਦੇ ਵਿੱਚ ਕਿਹੜੇ ਪੰਥ ਦੀ ਲੜਾਈ ਲੜਨ ਵਾਲੇ ਬੰਦੇ ਆ? ਕਿਸੇ ਨੇ ਪਾਣੀਆਂ ਦੀ ਲੜਾਈ ਲੜੀ ਹੋਵੇ, ਪਾਰਲੀਮੈਂਟ ਦੀ ਲੜੀ ਹੋਵੇ, ਪੁੱਤ ਦੀ ਲੜੀ ਹੋਵੇ, ਪੱਤ ਦੀ ਲੜੀ ਹੋਵੇ, ਇੱਜ਼ਤ ਦੀ ਲੜੀ ਹੋਵੇ, ਅਣਖ ਦੀ ਲੜੀ ਹੋਵੇ, ਗੁਰੂ ਗ੍ਰੰਥ ਸਾਹਿਬ ਲਈ ਲੜੀ ਹੋਵੇ, ਮੈਨੂੰ ਇੱਕ ਵੀ ਕੈਂਡੀਡੇਟ ਹੋਵੇ, ਦਲ ਬਦਲੂ ਹੋਵੇ, ਦੱਸੋ ਕੋਈ ਉਹਨਾਂ ਦਾ ਇਤਿਹਾਸ ਮੈਨੂੰ ਵਿਖਾਓ। ਫਿਰ ਕੀ, ਮੇਰੇ ਕੋਲੇ ਪੈਸੇ ਤਾਂ ਹੈ ਨਹੀਂ, ਅੱਜ ਵੱਡੇ ਵੱਡੇ ਅਖਬਾਰਾਂ ਇਸ਼ਤਿਹਾਰ ਲਾ ਰਹੇ ਨੇ, ਐਡੇ ਐਡੇ ਖਬਰਾਂ ਲੱਗ ਰਹੀਆਂ ਕਿ ਮੈਂ ਕਿਹੜਾ ਰੇਤੇ ਦੇ ਖੱਡੇ ਵੇਚੇ ਆ ਯਾਰ, ਮੈਂ ਕਿਹੜਾ ਰੇਤਾ ਵੇਚਿਆ? ਨਾ ਮੈਂ ਬੱਜਰੀ ਵੇਚੀ ਆ, ਨਾ ਮੈਂ ਰੇਤਾ ਵੇਚਿਆ, ਨਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨਾਲ ਖੜਿਆ, ਨਾ ਕਰਾਉਣ ਵਾਲੇ ਨਾਲ ਖੜਿਆ, ਨਾ ਕਿਸਾਨਾਂ ਨੂੰ ਮਾਰਨ ਵਾਲੇ ਨਾਲ ਖੜਿਆ, ਨਾ ਮਰਵਾਉਣ ਵਾਲੇ ਨਾਲ ਖੜਿਆ, ਨਾ ਗੁਰੂ ਦੀ ਬੇਅਦਬੀ ਕਰਨ ਵਾਲੇ ਨਾਲ ਖੜਿਆ, ਨਾ ਕਰਾਉਣ ਵਾਲੇ। ਮੈਂ ਤਾਂ ਖੜਿਆ ਪੰਥ ਨਾਲ ਖੜਿਆ। ਤੇ ਫਿਰ ਭਾਈ ਦੱਸੋ, ਮੈਂ ਮੈਂ ਅਪੀਲ ਕਰਦਾ, ਮੈਂ ਭਾਈ ਮੈਂ ਲੜਿਆ ਤੁਹਾਡੇ ਲਈ, ਮੇਰੇ ਕੋਲੇ ਪੰਜੀ ਨਹੀਂ ਹੈਗੀ, ਮੈਂ ਕੱਲਾ ਤੁਰਿਆ ਫਿਰਦਾ, ਕੱਲਾ ਤੁਰ ਕੇ ਚੋਣ ਲੜੂੰਗਾ ਜਿਹੜੇ ਆ ਮੇਰੇ ਭਰਾ ਨਾਲ ਲੜਦੇ ਆ। ਇਸ ਕਰਕੇ ਜੇ ਮੈਂ ਲੁੱਟਿਆ ਹੁੰਦਾ, ਮੈਂ ਖੱਡੇ ਵੇਚੇ ਹੁੰਦੇ, ਮੈਂ ਐਨੇ ਪੈਸੇ ਬਣਾਏ ਹੁੰਦੇ, ਮੈਂ ਨੌਕਰੀਆਂ ਵੇਚੀਆਂ ਹੁੰਦੀਆਂ ਤੇ ਮੈਂ ਪੰਥ ਦੇ ਪਿੱਠ 'ਚ ਛੁਰਾ ਮਾਰਿਆ ਹੁੰਦਾ ਕਿ ਯਾਰ ਮੈਂ ਜੇ ਹੋਰ ਕੁਝ ਨਹੀਂ ਕੀਤਾ ਤੁਹਾਡੇ ਲਈ, ਮੈਂ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਤਾਂ ਨਹੀਂ। ਜੇ ਮੈਂ ਤੁਹਾਡੇ ਲਈ ਕੁਝ ਨਹੀਂ ਕੀਤਾ, ਮੈਂ ਦਰਬਾਰ ਸਾਹਿਬ ਢਾਉਣ ਢੁਆਉਣ ਵਾਲਿਆਂ ਨਾਲ ਤਾਂ ਨਹੀਂ ਚੱਲਿਆ, ਤੇ ਮੈਂ ਉਹਨਾਂ ਨਾਲ ਤਾਂ ਨਹੀਂ ਚੱਲਿਆ ਜਿਨ੍ਹਾਂ ਨੇ ਸਾਡੇ ਬੱਚੇ ਮਾਰੇ ਆ, ਉਹਨਾਂ ਜ਼ਾਲਮ ਪੁਲਿਸ ਵਾਲੇ ਨਾਲ ਮੈਂ ਚੱਲਿਆ ਹੀ ਨਹੀਂਗਾ। ਤੇ ਫੇਰ ਜੇ ਮੈਂ ਹੋਰ ਨਹੀਂ ਕੁਝ ਕੀਤਾ ਤੇ ਮੈਂ ਕੋਈ ਕਰਪਸ਼ਨ ਤਾਂ ਕੀਤੀ ਨਹੀਂ। ਫੇਰ ਜੇ ਮੈਂ ਹੋਰ ਕੁਝ ਨਹੀਂ ਕੀਤਾ ਤੇ ਮੈਂ ਫਿਰ ਕਿਸਾਨੀ ਸੰਘਰਸ਼ ਦੇ ਵਿੱਚ ਉਹਨਾਂ ਨਾਲ ਲੜਿਆ। ਅੱਜ ਉਹ ਬੰਦੇ ਚੋਣ ਲੜ ਰਹੇ ਨੇ ਜਿਹੜੇ ਕਹਿੰਦੇ ਸੀ, ਆ ਜਿਹੜੇ ਕਿਸਾਨ ਰੌਲਾ ਪਾਈ ਜਾਂਦੇ ਆ, ਬੀਬਾ ਹਰਸਿਮਰਤ ਵੀ ਕਹਿੰਦੀ ਸੀ, ਕਹਿੰਦੀ ਸੀ ਨਾ, ਸੁਖਬੀਰ ਬਾਦਲ ਵੀ ਕਹਿੰਦੇ ਸੀ ਤੇ ਸਾਰੀ ਉਹਦੀ ਟੀਮ ਉਵੇਂ ਕਹਿੰਦੀ ਸੀਗੀ। ਤੇ ਫੇਰ ਭਾਈ ਮੈਂ ਤਾਂ ਜਦੋਂ ਲੜਿਆ ਤੁਹਾਡੇ ਲਈ, ਇਸ ਕਰਕੇ ਮੇਰਾ ਇਸ਼ਤਿਹਾਰ ਵੀ ਘੱਟ ਆ ਸਕਦਾ ਹੈ, ਮੇਰੇ ਖਬਰਾਂ ਵੀ ਘੱਟ ਆ ਸਕਦੀਆਂ। ਇਹ ਲੋਕ ਮੇਰੀਆਂ ਖਬਰਾਂ, ਇਹ ਸੰਗਤਾਂ ਹੀ ਮੇਰੀਆਂ ਖਬਰਾਂ, ਸੰਗਤਾਂ ਹੀ ਮੇਰੀ ਸੋਚ ਆ ਕਿ ਵੋਟ ਲੋਕਾਂ ਨੇ ਪਾਉਣੀ ਹੁੰਦੀ ਹੈ। ਮੈਂ ਕਿਸੇ ਕਸਵੱਟੀ ਤੋਂ ਪਿੱਛੇ ਹਟ ਜਾਵਾਂ ਤੇ ਫਿਰ ਭਾਈ ਤਾਂ ਤੁਸੀਂ ਕਹਿ ਸਕਦੇ ਹੋ। ਫਿਰ ਮੈਂ ਤੁਹਾਨੂੰ ਗੱਲ ਇਹ ਕਿ ਵੀ ਕਹਿਣਾ ਹੈ, ਮੈਨੂੰ ਦੱਸੋ ਪੰਥ ਕੀ ਚੀਜ਼ ਹੁੰਦੀ ਹੈ? ਇਸ ਕਰਕੇ ਪੰਥ ਦੇ ਵਫਾਦਾਰ ਕਹਿ ਰਹੇ ਆ, ਜਿਹੜੇ ਮੈਨੂੰ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਵਾਲੇ ਸਾਰੇ ਭਰਾ ਕਹਿੰਦੇ ਸੀਗੇ, ਮੈਂ ਤਾਂ ਉਹਨਾਂ ਦੀਆਂ ਇੱਕ ਇੱਕ ਗੱਲ ਮੰਨ ਲਈ। ਹੁਣ ਮੇਰੇ ਫਿਰੋਜ਼ਪੁਰ 'ਚ ਵੀ ਵੇਖੋ ਨਾ ਪੰਥ ਕਿਹੜਾ ਹੈ, ਹੁਣ ਫਿਰ ਉਹਨਾਂ ਲਈ ਵੀ ਬੋਲੋ। ਹੁਣ ਮੈਨੂੰ ਦੱਸੋ, ਭਾਈ ਸਰਬਜੀਤ ਪੰਥ ਹੈ ਨਹੀਂਗਾ ਜਿਹਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਰੱਖੀ ਹੈ? ਉਹ ਫਰੀਦਕੋਟ ਤੋਂ ਲੜਿਆ, ਉਹ ਪੰਥ ਹੈ ਨਹੀਂਗਾ? ਉਹਦੇ ਮੁਕਾਬਲੇ ਜਿਹੜੇ ਖੜੇ ਆ, ਉਹ ਕੀ ਪੰਥ ਦੇ ਵਫਾਦਾਰ ਹੈਗੇ ਆ? ਉਧਰ ਪੂਲੇ ਨੂੰ ਜਿਹਨੇ ਸੋਧਿਆ ਹਰਚੰਦ, ਕੀ ਗੱਲ ਸਾਰਾ ਇੱਕ ਬੰਦਾ ਹੀ ਪੰਥ ਹੋ ਗਏ? ਕੀ ਗੱਲ ਪੂਲੇ ਜਿਹੜਾ ਉੱਥੇ ਸਾਡਾ ਹਰਚੰਦ ਸਿੰਘ ਹੈ, ਉਹਨੇ ਡਿੱਗੀ ਹੋਈ ਪੱਗ ਰੱਖੀ ਹੈ ਸਿਰ ਤੇ, ਕੀ ਉਹ ਪੰਥ ਹੈ ਨਹੀਂਗਾ? ਕੀ ਪੰਥ ਵਾਲੇ ਉਹਦੇ 'ਚ ਗੁਣ ਹੈ ਨਹੀਂਗੇ? ਤੇ ਫਿਰ ਭਾਈ ਆ ਜਿਹੜਾ ਮੁੰਡਾ ਸਾਡਾ ਸੰਦੀਪ ਆ, ਜਿਹਨੇ ਜਿਹਨੇ ਸਬਕ ਸਿਖਾਇਆ ਹੈ, ਡਿੱਗੀ ਹੋਈ ਪੱਗ ਰੱਖੀ ਹੈ ਸੂਰਿਆ, ਉਹ ਪੰਥ ਹੈ ਨਹੀਂਗਾ? ਹੁਣ ਪੰਥ ਕਿਹੜਾ ਹੈ? ਹੁਣ ਮੈਨੂੰ ਦੱਸੋ ਤਾਂ ਸਹੀ, ਪੰਥ ਕਿਹੜਾ ਹੈ? ਹੁਣ ਜਿਹੜੇ ਦਲ ਬਦਲੂ ਉਹ ਪੰਥ ਹੈ?
ਜਿਹੜੇ ਕਹਿੰਦੇ ਆ ਕਿ ਪਹਿਲਾਂ ਅਸੀਂ ਤੇਰੀ ਮਦਦ ਕਰਦੇ ਆ, ਤੂੰ ਸਾਡੀ ਮਦਦ ਉੱਥੋਂ ਕਰ, ਜਿਹੜੇ ਕੰਡੀਸ਼ਨਲ ਕਹਿੰਦੇ ਆ ਉਹ ਪੰਥ ਆ। ਜਿਹੜੇ ਕਹਿੰਦੇ ਪਹਿਲਾਂ ਤੂੰ ਮੇਰੀ ਮਦਦ, ਮੈਂ ਤੇਰੀ ਮਦਦ ਕਰਦਾ, ਤੂੰ ਤਾਂ ਮੇਰੀ ਮਦਦ ਕਰ, ਹਾਂ, ਜਦੋਂ ਕਿ ਕੌਮ ਨੇ ਦਬਾਅ ਪਾਇਆ। ਇਸ ਕਰਕੇ ਸਾਰੀਆਂ ਗੱਲਾਂ ਸੋਚਣ ਵਾਲੀਆਂ ਦੇ ਲੇਖਾ ਜੋਖਾ ਕਰੋ ਭਾਈ। ਮੈਂ ਤਾਂ ਨਿਮਾਣਾ ਜਿਹਾ ਸਿੱਖ ਆਂ, ਜਿਤਾ ਦੋਗੇ ਤਾਂ ਵੀ ਤੁਹਾਡਾ, ਹਰਾ ਦੋਗੇ ਤਾਂ ਵੀ ਤੁਹਾਡਾ, ਜੇ ਮੇਰੀ ਜ਼ਮਾਨਤ ਵੀ ਜ਼ਬਤ ਕਰਾ ਦੋਗੇ ਮੈਨੂੰ ਗਿਲਾ ਨਹੀਂ। ਤੇ ਮੈਂ ਕਹੂੰਗਾ ਕਿ ਮੈਂ ਹਜੇ ਪੰਥ ਨਹੀਂ ਬਣਿਆ। ਹੁਣ ਮੈਂ ਜਿੰਨਾ ਚਿਰ ਆਪਦਾ ਪਰਿਵਾਰ ਸ਼ਹੀਦ ਨਹੀਂ ਕਰਾਉਂਦਾ, ਆਪ ਨਹੀਂ ਸ਼ਹੀਦ ਹੁੰਦਾ, ਫਿਰ ਸ਼ਹੀਦ ਹੋ ਕੇ ਪੰਥ ਬਣ ਸਕਦਾ, ਹੋਰ ਤਾਂ ਮੈਂ ਕੁਝ ਤੁਹਾਨੂੰ ਕਹਿ ਨਹੀਂ ਸਕਦਾਗਾ। ਇਸ ਕਰਕੇ ਮੈਨੂੰ ਹੁਣ ਪੰਥ ਦੀ ਪਰਿਭਾਸ਼ਾ ਨਹੀਂ ਆਈ ਕਿ ਪੰਥ ਦੀ ਕੀ ਕੈਟਾਗਰੀ ਹੈ, ਤੇ ਮੈਂ ਤਾਂ ਪੰਥ ਲਈ ਅੱਜ ਤੱਕ ਲੜਿਆ ਤੇ ਲੜਦਾ ਰਹੂੰਗਾ। ਪਰ ਮੈਂ ਤੁਹਾਡੀ ਨਿਗਾਹ 'ਚ ਪੰਥ ਹੋਵਾਂ ਨਾ ਹੋਵਾਂ, ਪੰਜਾਬ ਦਾ ਨਾ ਹੋਵਾਂ, ਮੈਂ ਆਪਣਾ ਫਰਜ਼ ਨਿਭਾ ਦੇਣਾ। ਤੇ ਭਾਈ ਤੁਸੀਂ ਮੇਰਾ ਵੀ ਸਾਥ ਦਿਓ। ਅੰਮ੍ਰਿਤਪਾਲ ਲੜ ਰਹੇ, ਜਿੰਨੇ ਵੀ ਯੋਧੇ ਪੰਥ ਵਾਲੇ ਲੜ ਰਹੇ ਆ, ਉਧਰ ਸਿੱਖ ਸਿੱਖ ਕੌਮ ਦੀ ਡਿੱਗੀ ਪੱਗ ਜਿਹਨੇ ਸਿਰ ਤੇ ਰੱਖੀ ਹੈ, ਬੇਅੰਤ ਸਿੰਘ ਦਾ ਬੇਟਾ ਲੜ ਰਿਹਾ, ਗਲੀ ਗਲੀ ਤੁਰਿਆ ਫਿਰਦਾ। ਇਸ ਕਰਕੇ ਇਹ ਸਾਰੇ ਭਾਈ ਸਾਡਾ ਖਾਲਸਾ।